ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਸਕ੍ਰਿਤੀ ਸ਼ਲੋਕ ਮਹੱਲਾ ਪੰਜਵਾਂ ਦਾ ਬਾਰ੍ਹਵਾਂ ਜੋ ਸ਼ਲੋਕ ਹੈ, ਉਸ ਦੀ ਅੱਜ ਵਿਆਖਿਆ ਕਰਨੀ ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਆਪ ਹੀ ਆਪਣੇ ਸ਼ਬਦ ਦੇ ਵਿਚਾਰ ਆਪ ਹੀ ਕਰਵਾ ਲੈਣ। ਇਸ ਸ਼ਲੋਕ ਬਾਰ੍ਹਵੇਂ ਸ਼ਲੋਕ ਦਾ, ਸਹਸਕ੍ਰਿਤੀ ਸ਼ਲੋਕ ਬਾਰ੍ਹਵੇਂ ਸ਼ਲੋਕ ਦਾ ਜੋ ਪਾਠ ਹੈ, ਉਹ ਆਪ ਜੀ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮੰ ਤ ਮਰਨੰ, ਹਰਖੰ ਤਾਂ ਸੋਗੰ, ਭੋਗੰ ਤਾਂ ਰੋਗੰ, ਊਚੰ ਤਾਂ ਨੀਚੰ, ਨਾਨਾ ਸਮੂਚੰ, ਰਾਜੰ ਤਾਂ ਮਾਨੰ, ਅਭਿਮਾਨੰ ਤਾਂ ਹੀਨੰ, ਪ੍ਰਵਿਰਤ ਮਾਰਗੰ ਵਰਤੰਤ ਬਿਨਾਸਨੰ, ਪ੍ਰਵਿਰਤ ਮਾਰਗੰ ਵਰਤੰਤ ਬਿਨਾਸਨੰ, ਗੋਬਿੰਦ ਭਜਨ ਸਾਧ ਸਕੇਨ ਅਸਥਿਰੰ, ਨਾਨਕ ਭਗਵੰਤ ਭਜਨਾਸਨੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸ਼ਲੋਕ ਰਾਹੀਂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਇਹ ਸੰਸਾਰ ਜਿਹੜਾ ਮਰਨਾ ਸੱਚ ਹੈ, ਜੀਣਾ ਝੂਠ ਹੈ। ਇਸ ਸੰਸਾਰ ਵਿੱਚ ਕੋਈ ਵੀ ਚੀਜ਼ ਸਦੀਵੀ ਰਹਿਣ ਵਾਲੀ ਨਹੀਂ। ਭਾਵ ਜੇ ਜਨਮੰ ਤਾਂ ਮਰਨੰ, ਜੇ ਜਨਮ ਹੈ ਤੇ ਮੌਤ ਵੀ ਹੈ। ਹਰਖੰ ਤੇ ਸੋਗੰ, ਭਾਵ ਸਦੀਵੀ ਰਹਿਣ ਵਾਲਾ ਕੋਈ ਚੀਜ਼ ਨਹੀਂ। ਨਾ ਹਰਖੰ ਤੇ ਸੋਗੰ, ਜੇ ਕੋਈ ਜੰਮਿਆ ਤੇ ਉਹਨੇ ਸਦਾ ਰਹਿਣਾ ਨਹੀਂ। ਮਰਨੰ, ਜਿਹੜਾ ਮਰ ਗਿਆ ਉਹ ਫਿਰ ਜੰਮ ਵੀ ਸਕਦਾ ਹੈ। ਭਾਵ ਸਦੀਵੀ ਕੋਈ ਵੀ ਨਹੀਂ ਆ। ਹਰਖੰ ਤਾਂ ਸੋਗੰ, ਜਿਹਦਾ ਖੁਸ਼ੀ ਹੈ ਉਹ ਸਦਾ ਨਹੀਂ, ਉਹ ਗਰਮੀ 'ਚ ਵੀ ਬਦਲੇਗੀ। ਊਚੰ ਤਾਂ ਨੀਚੰ, ਜੇ ਕੋਈ ਆਦਮੀ ਅੱਜ ਬਹੁਤ ਉੱਚੀ ਅਵਸਥਾ ਤੇ ਹੈ, ਬਹੁਤ ਵੱਡਾ ਹੈ, ਤੇ ਕੱਲ੍ਹ ਨੂੰ ਨੀਵਾਂ ਵੀ ਹੋ ਸਕਦਾ ਹੈ, ਭਾਵ ਛੋਟਾ ਵੀ ਹੋ ਸਕਦਾ ਹੈ। ਨਾਨਾ ਸਮੂਚੰ, ਜੋ ਛੋਟਾ ਹੈ ਉਹ ਵੱਡਾ ਵੀ ਹੋ ਸਕਦਾ ਹੈ, ਵੱਡਾ ਛੋਟਾ ਹੋ ਸਕਦਾ। ਜਿਵੇਂ ਗੁਰਬਾਣੀ ਚ ਆਉਂਦਾ, ਹਰ ਕੀ ਗਤ ਨਾ ਕੋਊ ਜਾਣੇ, ਜੋਗੀ ਜਤੀ ਜੋਗੀ ਜਤੀ ਤਤੀ ਵਿਚਾਰੇ, ਔਰ ਬੋ ਲੋਕ ਸਿਆਣੇ। ਛਿਨ ਮੈਂ ਰਾਉ ਰੰਗ ਕੋ ਕਰੀ, ਰਾਉ ਰੰਗ ਕਰ ਡਾਰੇ, ਰੀਤੇ ਭਰੇ ਭਰੇ ਸਿਖਨਾਵੇ ਤਾਕੂ ਵਿਹਾਰੇ। ਇਹ ਪ੍ਰਮਾਤਮਾ ਦਾ ਜਿਹੜਾ ਇਸ ਤਰ੍ਹਾਂ ਦਾ ਵਿਹਾਰ ਹੈ, ਇਹਨੇ ਖਾਲੀਆਂ ਨੂੰ ਭਰ ਦਿੰਦਾ, ਛੋਟਿਆਂ ਨੂੰ ਵੱਡਿਆਂ ਕਰ ਦਿੰਦਾ, ਖੁਸ਼ੀ ਨੂੰ ਗਮੀ 'ਚ ਬਦਲ ਦਿੰਦਾ, ਜਨਮਨ ਤੋਂ ਮਰਨ, ਇਸ ਤਰ੍ਹਾਂ ਦੀਆਂ ਸਾਰੀਆਂ ਜਿਹੜੀਆਂ ਇਹ ਅਕਾਲ ਪੁਰਖ ਪਰਮਾਤਮਾ ਦੀ ਆਪਣੀ ਖੇਡ ਹੈ। ਫਿਰ ਪਾਤਸ਼ਾਹ ਕਹਿੰਦੇ ਰਾਜੰ ਤਾਂ ਮਾਨੰ, ਜਿਹਦਾ ਰਾਜਾ ਹੈ ਉਹਨੂੰ ਉਹਦਾ ਸਤਿਕਾਰ ਮਾਣ ਵੀ ਮਿਲਦਾ ਹੈ। ਫਿਰ ਜਿਹਨੂੰ ਅਭਿਮਾਨਿੰਗ ਹੈ ਤਾਂ ਹੀਨਿੰਗ, ਜੇ ਹੰਕਾਰੀ ਹੋ ਜਾਂਦਾ ਹੈ ਤੇ ਉਹਦੀ ਬੇਇੱਜ਼ਤੀ ਵੀ ਹੁੰਦੀ ਹੈ।
ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ, ਪ੍ਰਵਿਰਤ ਮਾਰਗੰ ਵਰਤੰਤ ਬਿਸਰਾਨ ਨੇ। ਜਿਹੜਾ ਸਾਰਾ ਸੰਸਾਰ ਆ, ਉਹਦੇ ਵਿੱਚ ਵਰਤਦਿਆਂ ਹੋਇਆਂ ਜਿਹਦੇ ਵਿੱਚ ਖਚਕ ਰਹਿੰਦਾ ਤੇ ਉਹਦਾ ਵੀ ਨਾਸ਼ ਵੀ ਬਹੁਤ ਜ਼ਰੂਰੀ, ਭਾਵ ਹਰਕ ਦਾ ਜਿਹੜਾ ਇਹ ਨਾਸ਼ ਹੋਣਾ ਬਹੁਤ ਜ਼ਰੂਰੀ ਆ। ਤੇ ਪਾਤਸ਼ਾਹ ਕਹਿੰਦੇ, ਗੋਬਿੰਦ ਭਜਨ ਸਾਧ ਸੰਗੇਨ ਸਿਰੰ, ਜਿਹੜਾ ਪ੍ਰਮਾਤਮਾ ਦਾ ਸਾਧ ਸੰਗ ਚ ਹਰ ਵੇਲੇ ਪ੍ਰਮਾਤਮਾ ਦਾ ਨਾਮ ਜਪਦਾ, ਉਹ ਸਦਾ ਸਥਿਰ ਰਹਿੰਦਾ, ਉਹ ਅਟਲ ਹੈ। ਨਾਨਕ ਭਗਵੰਤ ਪੁਜਨਾਸਨ, ਤੇ ਪਾਤਸ਼ਾਹ ਉਪਦੇਸ਼ ਕਰ ਰਹੇ ਨੇ ਕਿ ਉਸ ਅਕਾਲ ਪੁਰਖ ਪਰਮਾਤਮਾ ਦਾ ਸੰਸਾਰ ਵਿੱਚ ਰਹਿ ਕੇ ਭਜਨ ਕਰਨਾ ਚਾਹੀਦਾ। ਇਵੇਂ ਵੀ ਸਹਸਕ੍ਰਿਤ ਸ਼ਲੋਕ ਦਾ ਹੋਰ ਸ਼ਲੋਕ ਹੈ, ਜਿਸ ਵਿੱਚ ਵੀ ਪੰਜਵੇਂ ਪਾਤਸ਼ਾਹ ਸਾਨੂੰ ਸਿੱਖਿਆ ਦਿੰਦੇ ਕਿ ਜਿਹੜਾ ਮੌਤ ਸੱਚ ਹੈ ਤੇ ਜੀਵਨਾ ਝੂਠ ਹੈ। ਜਾਣੋ ਸਤ ਹਵੰਤੋ ਮਰਨਾ ਦ੍ਰਿਸ਼ਟੇਨ ਮਿਥਿਆ, ਇਹ ਜੀਵਨ ਜਿਹੜਾ ਇਹ ਝੂਠ ਹੈ। ਫਿਰ ਪਾਤਸ਼ਾਹ ਕਹਿੰਦੇ, ਸਾਡੇ ਨਾਲ ਕੀ ਜਾਣਾ? ਕੀਰਤ ਸੰਗ ਸੰਗ ਲਓ, ਪ੍ਰਮਾਤਮਾ ਦੀ ਸਿਫਤ ਸਲਾਹ ਸਾਡੇ ਨਾਲ ਜਾਣੀ ਹੈ। ਤੇ ਪਾਤਸ਼ਾਹ ਫਿਰ ਕਹਿੰਦੇ, ਸਾਨੂੰ ਜੀਵਨ 'ਚ ਕਰਨਾ ਕੀ ਚਾਹੀਦਾ? ਭਣੰਤ ਨਾਨਕ ਸਾਧ ਸੰਗੇਨ, ਤੇ ਸਾਧ ਸੰਗ 'ਚ ਬਹਿ ਕੇ ਪ੍ਰਮਾਤਮਾ ਦਾ ਨਾਮ ਜਪਣਾ ਚਾਹੀਦਾ। ਇਸੇ ਤਰ੍ਹਾਂ ਨੌਵੇਂ ਪਾਤਸ਼ਾਹ ਵੀ ਸਾਨੂੰ ਸਮਝਾਉਂਦੇ ਨੇ, ਜਗ ਰਚਨਾ ਸਭ ਝੂਠ ਹੈ, ਜਾਣ ਲਿਓ ਰੇ ਮੀਤ, ਕਹੇ ਨਾ ਥਿਰ ਨਾ ਰਹੇ ਜਿਉ ਬਾਲੂ ਕੀ ਭੀਤ। ਇਹ ਰੇਤ ਦੀ ਕੰਧ ਦੀ ਨਿਆਈਂ ਹੈ, ਜੋ ਉਪਜਿਓ ਸੋ ਬਿਨਸੈ ਪਰੋ ਆਜ ਕੇ ਕੱਲ। ਜਿਹੜੀ ਚੀਜ਼ ਪੈਦਾ ਹੋਈ ਹੈ ਉਹਨੇ ਨਾਸ ਹੋ ਜਾਣਾ, ਅੱਜ ਨਹੀਂ ਤੇ ਕੱਲ੍ਹ ਹੋ ਜਾਣੀ ਹੈ। ਫਰੀਦ ਸਾਹਿਬ ਵੀ ਆਪਣੇ ਸ਼ਲੋਕ ਸ਼ਬਦ ਵਿੱਚ ਸਾਨੂੰ ਸਮਝਾਉਂਦੇ ਨੇ ਵੀ ਕੱਤਕ ਕੂੰਜਾਂ ਚੇਤ ਡਊ ਸਾਵਣ ਬਿਜਲੀਆਂ, ਤੇ ਕੱਤਕ ਵਿੱਚ ਕੂੰਜਾਂ ਆਉਂਦੀਆਂ ਨੇ ਤੇ ਹਮੇਸ਼ਾ ਨਹੀਂ ਆਉਂਦੀਆਂ, ਸਿਰਫ ਕੱਤਕ ਦੇ ਮਹੀਨੇ ਹੀ ਆਉਂਦੀਆਂ ਨੇ, ਹਮੇਸ਼ਾ ਨਹੀਂ ਉਹ ਰਹਿੰਦੀਆਂ। ਕੱਤਕ ਕੂੰਜਾਂ ਚੇਤ ਡਊ, ਚੇਤ ਦੇ ਵਿੱਚ ਡੰਗ- ਜੰਗਲਾਂ ਵਿੱਚ ਅੱਗ ਲੱਗਦੀ, ਡਊ ਹੁੰਦਾ ਅੱਗ, ਤੇ ਉਹ ਹਰ ਮਹੀਨੇ ਨਹੀਂ ਲੱਗਦੀ, ਸਿਰਫ ਚੇਤ ਦੇ ਮਹੀਨੇ ਜਾਂ ਗਰਮੀ ਦੇ ਮਹੀਨਿਆਂ ਵਿੱਚ ਲੱਗਦੀ, ਜਦੋਂ ਹਨੇਰੀਆਂ ਚੱਲਦੀਆਂ ਨੇ। ਕੱਤਕ ਕੂੰਜਾਂ ਚੇਤ ਡਊ ਸਾਵਣ ਬਿਜਲੀਆਂ, ਤੇ ਸਾਵਣ ਦੇ ਮਹੀਨਿਆਂ 'ਚ ਬਿਜਲੀਆਂ ਚਮਕਦੀਆਂ ਨੇ, ਹਮੇਸ਼ਾ ਨਹੀਂ ਚਮਕਦੀਆਂ। ਕੱਤਕ ਕੂੰਜਾਂ ਚੇਤ ਡਊ ਸਾਵਣ ਬਿਜਲੀਆਂ ਸਿਆਲੇ ਸੁਹੰਦੀਆਂ, ਤੇ ਸਿਆਲ ਦੇ ਵਿੱਚ ਜਿਹੜਾ ਇੱਕ ਜੀਵ ਹੈ ਦੂਜੇ ਜੀਵ ਨੂੰ ਆਪਣੇ ਮਾਰ ਕੇ, ਕਿਉਂ ਠੰਡ ਹੁੰਦੀ ਹੈ ਉਦੋਂ ਉਹਨੂੰ ਉਹ ਚੰਗਾ ਲੱਗਦਾ, ਬਾਅਦ ਵਿੱਚ ਸਾਉਣ ਭਾਦੋਂ 'ਚ ਨਹੀਂ ਚੰਗਾ ਲੱਗਦਾ। ਉਹ ਇਸ ਕਰਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਮਿਸਾਲਾਂ ਦਿੱਤੀਆਂ, ਕੱਤਕ ਕੂੰਜਾਂ ਚੇਤ ਡਊ ਸਾਵਣ ਬਿਜਲੀਆਂ ਸਿਹਾਵਣ ਸੌਂਦੀਆਂ, ਸਿਆਲੇ ਸੌਂਦੀਆਂ ਫਿਰ ਸੰਗ ਬਾਹੜੀਆਂ। ਫਿਰ ਪਾਤਸ਼ਾਹ ਚੱਲੇ ਚੱਲਣ ਹਾਰ ਵਿਚਾਰਾਂ ਲੈ ਮਨੋ, ਗੰਢੰਦਿਆਂ ਛੇ ਮਾਹ ਤੁੜੰਦਿਆਂ ਤੇ ਗੋ। ਇਹ ਚੀਜ਼ ਨੂੰ ਬਣਦਿਆਂ ਤੇ ਛੇ ਮਹੀਨੇ ਲੱਗਦੇ ਆ, ਪਰ ਤੁੜਦਿਆਂ ਇੱਕ ਛਿਨ ਵਿੱਚ ਹੀ ਹੋ ਜਾਂਦੀ। ਭਾਵ ਇਹ ਸੰਸਾਰ, ਸਾਰਾ ਸੰਸਾਰ ਨਾਸ਼ਵਾਨ ਹੈ, ਇਹਦਾ ਮੋਹ ਨਹੀਂ ਕਰਨਾ ਚਾਹੀਦਾ। ਤੇ ਸਾਡੇ ਨਾਲ ਕੀ ਜਾਣਾ ਹੈ? ਪਰਮਾਤਮਾ ਦਾ ਭਜਨ ਉਹ ਅਟਲ ਹੈ ਤੇ ਉਹ ਸਾਧ ਸੰਗਤ 'ਚ ਬਹਿ ਕੇ ਸਾਨੂੰ ਕਰਨਾ ਚਾਹੀਦਾ। ਇਹ ਗੁਰੂ ਮਹਾਰਾਜ ਸਾਨੂੰ ਸਿੱਖਿਆ ਦੇ ਰਹੇ ਨੇ, ਉਪਦੇਸ਼ ਕਰ ਰਹੇ ਨੇ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਰਹਿਮਤ ਕਰਨ, ਸਾਨੂੰ ਵੀ ਇਹ ਭਜਨ ਦੀ ਦਾਤ ਜਿਹੜੀ ਦੇਣ ਤਾਂ ਕਿ ਆਪਣਾ ਜੀਵਨ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।